ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਗਏ ਸੀ ਬਾਜ਼ਾਰ ਤੇ ਇੰਨੀ ਸ਼ਾਪਿੰਗ ਕਰ ਆਏ ਆ। ਆਹ ਦਾ ਮੱਗ ਜੀ, ਇੱਕ ਆਹ ਵਾਲਾ, ਆਹ ਵੀ ਕੰਚ ਦੀਆਂ।
ਹੂੰ।
ਆਹ ਕਿੰਨੇ ਦੀ?
ਤੀਹ ਰੁਪਏ ਦੀ, buy one get one free, ਇੱਕ ਨਾਲ ਇੱਕ ਫ੍ਰੀ।
ਤੀਹ ਰੁਪਏ ਦੀ। ਦੋ ਕੁ ਲੈ ਲਈਏ ਫਿਰ, ਦੋ ਲੈ ਲਈਏ। ਆਹ ਵੀ ਤੀਹ ਦੀ, ਉਹ ਵੱਡੀ ਆ ਜਿਹੜੀ,
ਹੂੰ।
ਇਹ ਮਹਿੰਗੀ ਹੋਊਗੀ।
ਇਹ ਅੱਸੀ ਚਾਲੀਆਂ ਦੀ ਪਊ। ਇਹ ਤੇਲ ਬਹੁਤ ਪੈ ਜਾਣਾ ਇਹ 'ਚ, ਜਣਾ ਕਿਸੇ ਨੂੰ ਪਾਵਾਂਗੇ ਤਾਂ ਬਣੂਗੀ ਬਹੁਤ।
ਹਾਂਜੀ,
ਦੋ ਲੈ ਲਈਏ?
ਇਹ ਵਾਲੀਆਂ ਦੋ ਲੈ ਲੈਣੇ ਇੱਕ ਵਾਰੀ, ਫਿਰ ਬਾਅਦ ਵਿੱਚ ਲੈ ਜਾਂਗੇ ਹੋਰ।
ਆਹੋ।
ਫੜ ਲਓ ਤੁਸੀਂ।
ਕੱਢਣਾ।
ਆਹ ਟੁੱਟ ਟੁੱਟ ਗਈ। ਆਹ ਦੇਖਿਓ ਕੰਚ ਇਹਦੀ ਬੋਟਲ ਆ, ਕਿੰਨੀ ਸੋਹਣੀ, ਬਹੁਤ ਘੈਂਟ ਆ ਹਨਾ, ਕਿੰਨੀ ਪਿਆਰੀ ਜੀ ਆ ਵਾਲੀ।
ਮੈਂ ਵੇਖ ਕੇ ਡਾਂਗੇ ਯਾਰ, ਬੜੀ ਪਿਆਰੀ ਗੱਡੀ। ਹੂੰ।
ਪਰ ਇਹ ਟੁੱਟ ਕੇ ਪਤਾ ਨਹੀਂ, ਆਪਣੇ ਤਾਂ ਬੱਚੇ ਦੂਸਰੀਆਂ ਨਹੀਂ ਛੱਡਦੇ ਇਹਨਾਂ ਨੇ।
ਹੂੰ। ਉਹਦਾ ਤੋੜ ਦੇਣਾ, ਮੇਰੇ ਵਾਸਤੇ ਕਹਿਣਾ, ਮੈਂ ਆਪਦੇ ਵਾਸਤੇ ਰੱਖ।
ਆ ਉਹ ਖੁਸ਼ ਨੇ ਅੱਗੇ ਤੁਹਾਡੇ ਵਾਲੀ ਲੈ ਲਈ ਪਹਿਲਾਂ,
ਮੇਰੇ ਕੋਈ ਬੜੀ ਮਹਿੰਗੀ ਨਹੀਂ, ਅੱਸੀ ਰੁਪਏ ਦੀ ਹੈ।
ਅੱਸੀ ਰੁਪਏ ਦੀ। ਗੱਲ ਤਾਂ ਟੁੱਟਣ ਤੋਂ ਹੀ ਆ ਵੀ ਟੁੱਟ ਨਾ ਜਾਵੇ ਨਾ। ਇੱਕ ਉਹ ਵਾਲਾ ਦੇਖਿਓ, ਉਹ ਵਾਲਾ ਜਿਹੜਾ ਉਹ ਸਨੈਕ ਵਗੈਰਾ ਪਾਉਣ ਨੂੰ ਹੁੰਦਾ, ਬਿਸਕਿਟ ਵਗੈਰਾ। ਦੇਖਿਓ ਮਾੜਾ ਜਿਹਾ ਚੱਕ ਕੇ ਕਿਵੇਂ ਦਾ ਲੱਗਦਾ ਉਹ।
ਫੜ ਲਾ। ਆਹ ਦੱਸ, ਇਹਨਾਂ 'ਚ ਕਿਹੜੀ ਬੋਤਲ ਲਈ?
ਉਹ ਵਾਈਟ ਜਿਹਾ ਦੇਖਿਓ।
ਹੈਂ, ਇਹਨਾਂ 'ਚ ਕਿਹੜੀ ਬੋਤਲ ਲਈ? ਉਹ ਵੀ ਲੈ ਲੈਂਦੇ।
ਮੈਨੂੰ ਤਾਂ ਇਹ ਲੱਗਦਾ ਵੀ ਰਹਿਣ ਦੋ। ਖੁਸ਼ ਨੇ ਜਿੱਦ ਕਰਨੀ ਮੈਂ ਲੈ ਕੇ ਜਾਣੀ ਆ ਤੇ ਉਹਨੇ ਭੰਨ ਲਿਆਉਣੀ ਉਸ ਦਿਨ ਹੀ।
ਆਹ
ਆ ਨੀਚੇ ਨੀਚੇ ਆ ਵੀ ਬਾਹਰ ਹੀ ਪਏ, ਦੇਖਿਓ ਖੋਲ ਕੇ ਕਿੱਦਾਂ ਦਾ। ਸਹੀ ਆ ਇਹ ਟੈਟ ਆ। ਮੈਂ ਬਿਸਕਿਟ ਭੁਜੀਆ ਵਗੈਰਾ ਪਾ ਕੇ ਰੱਖ ਦਈਦਾ
ਹੈ ਨਹੀਂ ਫਿਰ।
ਹੈ ਨਹੀਂ, ਉਹ ਹੋਰ ਹੀ ਹੋ ਗਏ।
ਫਿਰ ਵਧੀਆ ਚ ਲੈ ਕੋਈ ਲੈਣਾ ਹੀ।
ਤੇ ਇਹ ਵੀ ਵਧੀਆ ਲੱਗ ਰਹੇ ਆ, ਜ਼ਿਆਦਾ ਵੀ ਵਧੀਆ ਲੈ ਲਈ ਤੇ ਫਿਰ ਉਹੀ ਉਹੀ ਚੱਲੀ ਜਾਂਦੇ, ਫਿਰ ਚੇਂਜ ਵੀ ਹੋ ਜਾਂਦੇ ਨਾ ਜੇ ਸਸਤੇ ਹੋਣਗੇ ਤਾਂ।
ਉਹ ਰਬੜ ਜੀ ਆ।
ਰਬੜ ਆ? ਨਹੀਂ, ਇਹਦਾ ਫਿਰ ਆਹ ਇਹ ਟੈਟ ਕਰਕੇ ਇਹਦਾ ਰਬੜ ਤਾਂ ਲੱਗੀ ਆ।
ਲੈ ਨਾ ਜਾਏ ਮੁੜ ਕੇ ਫਿਰ।
ਉਹ ਦੂਸਰਾ ਦੇਖ ਲਓ ਹੋਰ ਕੋਈ, ਆਹ ਦੇਖ ਲਓ ਨੀਚੇ ਵਾਲਾ ਜਿਹੜਾ ਆ ਬੋਲ ਜਿਹਾ।
ਹੈ ਨਹੀਂ। ਆਹ ਹੂੰ,
ਹਾਂਜੀ, ਇੱਧਰ ਨੂੰ ਦੇਖ,
ਆਹ ਠੀਕ ਹੈ ਜੀ।
ਦਿਖਾਇਓ ਕਿਹੋ ਜਿਹੀ ਕੁਆਲਿਟੀ। ਨਹੀਂ ਸਹੀ ਇਹਦੀ, ਨਹੀਂ ਇਹ ਨਹੀਂ ਸਹੀ, ਇਹ ਤਾਂ ਬਾਹਲੀ ਲੋ ਕੁਆਲਿਟੀ ਜੀ ਦਾ।
ਇਹ ਤਾਂ ਫਿਰ ਇੱਕੋ ਤਰ੍ਹਾਂ ਦਾ ਆਹ ਜਿਵੇਂ ਗੋਲ ਜਿਹੇ।
ਆਹ ਤਾਂ ਠੀਕ ਹੈਗਾ, ਪਰ ਆਹ ਤਾਂ ਟੁੱਟਿਆ ਪਿਆ ਹੋਇਆ ਪਹਿਲਾਂ, ਮਾੜਾ ਮੋਟਾ ਕਿਤੇ ਵਜੇ।
ਹਮ ਇਹ ਤਾਂ ਵੈਸੇ ਉਹ ਰੱਖਿਆ ਟੁੱਟਿਆ, ਇਹਦੀ ਨਹੀਂ ਕੁਆਲਿਟੀ ਨਹੀਂ ਵਧੀਆ। ਕੱਪ ਦੇਖਿਓ ਆਹ ਵਾਲੇ ਕੱਪ ਹੀ ਵਧੀਆ ਲਾ ਰੱਖੇ ਆ। ਇੱਕ ਇੱਕ ਸੌ ਨੜਿਨਵੇਂ ਆਹ ਵਾਲਾ, ਆਹ ਨੜਿਨਵੇਂ 'ਚ ਹੀ ਲਾ ਰੱਖੇ।
ਹੂੰ ਥੋੜ੍ਹਾ ਵੱਡਾ ਹੁੰਦਾ ਖੁੱਲ੍ਹਾ, ਛੋਟੇ ਆ।
राजेंद्र संदीप थोड़ी देर के लिए बिलिंग पर पहुंचे। राजेंद्र संदीप,
ਉਹ ਇੰਨਾ ਵੀ ਇੱਥੋਂ ਦੀ ਨਾ ਚੀਜ਼ ਵਧੀਆ ਹੁੰਦੀ ਆ, ਜਿਹੜਾ ਬਾਜ਼ਾਰ ਚੋਂ ਲੈਂਦੇ ਬਾਹਲੀ ਮਹਿੰਗੀ ਹੁੰਦੀ ਹੈ ਤੇ ਸੇਮ ਹੀ ਉਹ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ।
ਪਤਲਾ ਵੀ ਸੋਹਣਾ। ਹੂੰ
राजेंद्र संदीप, मेरी आवाज आ रही है? थोड़ी देर के लिए बिलिंग पर पहुंचे।
ਇੱਧਰੋਂ ਦੇਖਦੇ ਆ ਕੁਛ। ਇਹ ਵਾਲੇ ਹਾਂਜੀ ਲੈ ਲਓ।
ਆਹ ਟਰੇ ਵਗੈਰਾ ਵੀ ਲੈਣੀ
ਟਰੇ ਟਰੇ ਤਾਂ ਹੈਗੀ ਆਪਣੇ ਰਹਿ।
ਆਹ
ਆਹ ਸਟੀਲ ਦੇ ਭਾਂਡੇ ਕਿੰਨੇ ਸੋਹਣੇ ਆ।
ਸੋਹਣੀ ਹੈ।
ਹਾਂਜੀ ਨਹੀਂ ਟਰੇਆਂ ਹੈਗੀਆਂ ਆਪਣੇ,
ਆਹ ਦੇ ਦੇਖੀ ਤਾਂ ਆ
ਹੈਗੀਆਂ ਟਰੇਆਂ ਤਾਂ ਕੀ ਕਰਨੀਆਂ ਫਿਰ। ਉਹ ਕਿੰਨੇ
ਮੈਂ ਆਂਦਾ ਸਾਈਡ ਤੋਂ ਬੱਚੇ ਵੀ ਐਂ ਚੱਕ ਜਾਂਦੇ ਆ, ਹੈਗੇ ਹੁੰਦੇ ਆ ਬੱਚੇ।
ਉਹ ਦੇਖੋ ਕੁੰਡੀ ਜਿਹੜੀ ਕੁੰਡੀ ਘੋਟੀ ਜੀ ਆ ਛੋਟੀ ਜੀ,
ਹਾਂ,
ਆਹ ਵਾਲੀ ਦੇਖਿਓ ਕੀ ਰੇਟ ਹੈ ਇਹਦਾ।
ਸਭ ਤੋਂ ਛੋਟੀ ਕਿ
ਹਾਂਜੀ ਸਭ ਤੋਂ ਭਾਰੀਆਂ ਬਹੁਤ ਆ, ਫਿਰ ਉਹ ਭਾਰੀ ਵਾਲੀ ਵਧੀਆ ਹੁੰਦੀ ਚੀਜ਼।
ਉਹ ਹਰੀਆਂ ਵੀ ਬਹੁਤ ਹੈ ਤਾਂ
ਸਟੀਲ ਹਲਕੀ ਵਾਲੇ ਤਾਂ ਫਿਰ ਉਹ ਵੈਸੇ ਹੀ ਖਰਾਬ ਹੋ ਜਾਂਦੇ।
ਸਾਢੇ ਕੁ ਪੰਜ ਸੌ।
ਬਹੁਤ ਜ਼ਿਆਦਾ ਮਹਿੰਗੇ ਤਾਂ ਸਾਢੇ ਪੰਜ ਸੌ ਦੀ। ਚਾਹ ਪੂਣੀ ਆ। ਇੱਕ ਵਾਰੀ ਮੈਂ ਸੈੱਟ ਲੈ ਕੇ ਗਈ ਸੀ ਤੂੰ ਕੜਛੀਆਂ ਜਿਹੀਆਂ ਦਾ, ਤੇ ਬਹੁਤ ਵਧੀਆ ਉਹ ਨਿਕਲਿਆ ਸੀ। ਉਹ ਸਿਰਫ ਹੀ ਨੜਿਨਵੇਂ ਰੁਪਈਆਂ ਦਾ ਸੀਗਾ। ਦੋ ਉਹਦੇ ਨਾਲ ਸਰਵਿਸ ਸਪੂਨ ਸੀਗੇ ਤੇ ਇੱਕ ਉਹ ਪਲਟਾ।
ਹੁਣ ਜਿਵੇਂ ਕਰਾਂਗੇ। ਹੂੰ ਚਮਚਿਆਂ ਵਾਲਾ ਹੈਗਾ ਕੋਈ ਆਪਣੇ ਚਮਚੇ ਰੱਖਣ ਵਾਸਤੇ?
ਕਿਹੜਾ ਚਮਚੇ ਵਾਲਾ? ਹਾਂ ਉਹ ਹੈਗੇ ਤਾਂ ਹੈ, ਉਹਨਾਂ ਵਿੱਚ ਦੀ ਉਹਦੇ ਚਮਚੇ ਨਿਕਲ ਜਾਂਦੇ ਆ।
ਚਮਚੇ ਰੱਖਣ ਵਾਸਤੇ
ਦੋ ਆ ਸਟੈਂਡ ਤਾਂ ਮੇਰੇ ਕੋਲੇ, ਪਰ ਦੋਨੋਂ ਹੀ ਨਹੀਂ ਮੈਨੂੰ ਵਧੀਆ ਲੱਗੇ। ਆਹ ਕੱਪਾਂ ਵਾਲਾ, ਇਹ ਤੇ ਕੱਪ ਟੰਗੇ ਜਾਂਦੇ ਆ, ਪਰ ਆਪਾਂ ਤਾਂ ਅੰਦਰ ਹੀ ਰੱਖ ਦਿੰਦੇ ਉਹਦੇ ਵਿੱਚ ਹੀ। ਆਹ ਵੀ ਸਟੈਂਡ ਜਿਹਾ ਕਿੰਨੇ ਦਾ ਲਾ ਰਹੇ ਆ? ਇਹ ਵੈਸੇ ਤਾਂ ਹੈਗਾ ਆਪਣੇ ਕੋਲ। ਕਿੰਨੇ ਦਾ?
ਉਣੰਜਾ ਰੁਪਏ।
ਉਣੰਜਾ ਦਾ। ਇਹ ਫਿਰ ਕਈ ਚੀਜ਼ਾਂ ਇੱਥੇ ਮਿਲਦੀਆਂ।
ਆਹ ਜਿਵੇਂ
ਆਹ ਵਾਲਾ ਹੈ ਨਹੀਂ। ਹਾਂ ਇਹ ਜਿਵੇਂ ਉਹ ਕੇਕ ਵਗੈਰਾ ਬਣਾਉਣਾ ਤਾਂ ਉਹਦਾ ਬੈਟਰ ਮਿਕਸ ਕਰਨ ਵਾਸਤੇ।
ਜਿਵੇਂ ਉਹ ਬਣਾਉਣੇ ਆਪਾਂ ਆਮਲੇਟ ਵਗੈਰਾ ਬਣਾਉਣੇ ਆ ਮਿੰਟ ਦੇ।
ਹਾਂ ਉਹ ਵੀ ਉਹ ਵੀ ਫੈਂਟ ਸਕਦਾ ਉਹਦੇ ਨਾਲ ਵੀ।
ਹੂੰ ਲੈਣਾ ਪੰਜਾਹ ਰੁਪਏ।
ਲੈ ਲਓ।
ਇਹ ਜਦੋਂ ਇੱਥੇ ਮਾਲ ਦੇ ਵਿੱਚ ਆ ਜਾਈਏ ਨਾ, ਉਦੋਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ 'ਤੇ ਹੀ ਪੈਸੇ ਆ। ਦੇਖੋ ਕਿੰਨਾ ਸੋਹਣਾ ਪਤੀਲਾ ਆ।
ਇਹ ਦਾ
ਆ ਰਹੀਆਂ ਡੱਬੀਆਂ, ਆ ਦੇਖਿਓ।
ਇਹ ਥੋੜਾ ਕੱਢਣਾ।
ਨਹੀਂ, ਵੈਸੇ ਜਿਵੇਂ ਆਪਾਂ ਖੁਸ਼ਮਨ ਹੋਰੇ ਕੁਛ ਸਨੈਕ ਵਗੈਰਾ ਪਾ ਕੇ ਲੈ ਜਾਂਦੇ ਆ, ਉਹਦੇ ਵਾਸਤੇ ਕਹਿੰਦੀ ਹਾਂ, ਵਧੀਆ ਹੁੰਦੀ ਹੈ ਚੀਜ਼ ਆ ਵੀ। ਦੇਖੋ ਕਿੰਨਾ ਰੇਟ ਇਹਦਾ, ਮੈਂ ਦੱਸਿਆ ਹੀ ਨਹੀਂ।
ਵੀਡੀਓ ਬਣਾਈ ਨੇ ਤੈਨੂੰ ਪਤਾ ਪੈਂਹਠ ਰੁਪਏ।
ਪੈਂਹਠ ਰੁਪਈਏ। ਲੈ ਲਈਏ ਇੱਕ ਡੱਬੀ, ਇੱਕ ਲੈ ਲਓ।
ਫਿਰ ਉਹ ਮੰਗੂ ਸੀ ਮੂਰੇ ਜੀ।
ਇੱਕ ਤਾਂ ਉਸ ਦਿਨ ਹੀ ਮੈਂ ਲੈ ਲਈ ਸੀਗੀ ਉੱਥੋਂ, ਉਹ ਤਾਂ ਵੈਸੇ ਸਿੰਪਲ ਵਾਲੀ ਹੈ।
ਇਹ ਛੋਟੀਆਂ ਵੀ ਹੈਗੀਆਂ ਜਾਂ ਫਿਰ
ਛੋਟੀਆਂ ਲੈ ਲਓ, ਕਈ ਵਾਰ ਆਇਆ ਨਾ ਪਲਾਸਟਿਕ ਜਿਹੀ ਜੇ ਇੱਕ 'ਚ ਲੈ ਕੇ ਜਾਂਦੇ।
ਨਿੱਕਾ
ਵੈਸੇ ਤਾਂ ਮੇਰੇ ਕੋਲ ਹੈਗੀਆਂ ਛੋਟੀਆਂ। ਆਹ ਕਿੰਨੇ ਦੇ ਇਹਦੇ ਨਾਲ ਦੀ ਮੈਂ ਲਈ ਉਹਦੇ ਪੰਜਾਹ ਰੁਪਏ ਦੀ।
ਨਹੀਂ, ਆਹ ਵਧੀਆ ਚੀਜ਼ ਆ। ਦੋ ਨਿੱਕੀਆਂ ਲੈ ਲੈਣੇ, ਉਹ ਤਾਂ ਵੱਡੀ ਸੀ ਨਾ, ਕਿਵੇਂ ਲੱਗਦੀ?
ਆਹ ਛੋ ਹੈਗਾ ਸਾਈਜ਼ ਦਾ ਫਰਕ ਆ,
ਆ ਗਿਆ। ਹਾਂ, ਇਹ ਹੈਗੀ ਆ, ਇਹ ਉਣੰਜਾ ਰੁਪਏ ਦੀ, ਵੀਹ ਰੁਪਏ ਨੂੰ, ਪੈਂਹਠ ਰੁਪਏ ਦੀ ਬਸ।
ਦੇਖ ਦਸ ਕੁ ਰੁਪਏ ਦਾ ਫਰਕ।
ਹੂੰ,
ਚਲੋ ਆਹ ਛੋਟੀਆਂ ਲੈ ਲਓ ਦੋ ਫਿਰ।
ਥੋੜ੍ਹਾ ਕੁਝ ਚਾਹੀਦਾ ਹੁੰਦਾ ਇਹਨਾਂ ਨੇ ਕਿਹੜਾ ਕੁਛ।
ਹਾਂਜੀ, ਵੈਸੇ ਤਾਂ ਫਰੂਟ ਹੀ ਕੱਟ ਕੇ ਪਾਉਣਾ ਹੁੰਦਾ, ਛੋਟੀਆਂ ਨਾਲੇ ਬੈਗ ਦੇ ਵਿੱਚ ਵਧੀਆ ਆ ਜਾਂਦੀਆਂ, ਨਹੀਂ ਤਾਂ ਉਹ ਉਹ ਲੈ ਬੈਗ ਵੀ ਭਰ ਜਾਂਦਾ ਨਾ ਜ਼ਿਆਦਾ।
ਹੂੰ,
ਇੱਥੇ ਟੰਗੇ ਹੁੰਦੇ ਸੀ ਪਹਿਲਾਂ ਉਹ। ਆਹ ਵਾਲੀ ਕਿੰਨੇ ਦੀ ਹੈ? ਸੱਤਰ ਚ ਹੀ ਲੱਗ, ਸੱਤਰ ਰੁਪਏ ਇਹਦਾ ਰੇਟ। ਆਹ ਰੇਟ ਚਮਚੇ ਵਗੈਰਾ ਕਿੰਨੇ ਦਾ ਰੇਟ? ਉਨਤਾਲੀ ਰੁਪਏ ਭਾਈ।
ਸਾਜਨ ਮਨਜੋਤ ਤੇ ਸੈਕਿੰਡ ਫਲੋਰ ਤੇ ਸੱਜੋ ਸਾਜਨ।
ਇੱਕ ਆਪਾਂ ਲੈਣੇ ਆ, ਆਹ ਦੇਖਿਓ, ਵਾਸ਼ਰੂਮ ਸਾਫ਼ ਕਰਨ ਵਾਸਤੇ ਚਾਰ। ਇਹਦੇ ਤੇ ਰੇਟ ਵਗੈਰਾ ਨਹੀਂ ਲਿਖਿਆ ਵੀ ਕੀ ਰੇਟ ਆ। ਲਿਖਿਆ ਮੈਨੂੰ ਨਹੀਂ ਦਿਸ ਰਿਹਾ। ਤੀਹ ਤੀਹ ਰੁਪਏ ਦੇ।
ਲੈ ਲਾ।
ਉਹ ਨਾ ਵਾਸ਼ਰੂਮ ਕਲੀਨ ਕਰਨ ਵਾਸਤੇ ਵਧੀਆ ਚੀਜ਼ ਆ।
ਬੋਇਲ ਕਰਨ ਵਾਸਤੇ। ਆਪਾਂ ਉਹ ਟਰੋਲੀ ਜੀ ਨਹੀਂ ਲਈ, ਉਹਦੇ 'ਚ ਰੱਖ ਲੈਂਦੇ ਸਮਾਨ।
ਹੋਰ ਕੀ ਲੈਣਾ?
ਹੋਰ ਮੈਂ ਉਹ ਦੇਖਦੀ ਸੀ ਕੱਪੜਿਆਂ ਨੂੰ ਲਾਉਣ ਵਾਲੇ ਕਲਿੱਪ ਜੇ,
ਹੈਂ?
ਕੱਪੜਿਆਂ ਨੂੰ ਲਾਉਣ ਵਾਲੇ ਕਲਿੱਪ ਜੇ ਇੱਥੇ ਮਹਿੰਗੇ ਬੜੇ ਲਾ ਰਹੇ।
ਕੁਛ ਨਹੀਂ
ਹਾਂਜੀ, ਆਹ ਪਈਆਂ, ਜ਼ਿਆਦਾ ਨਹੀਂ ਮਹਿੰਗੀਆਂ।
ਥੋੜ੍ਹਾ ਤਾਂ ਪਲਾਸਟਿਕ ਨਾਲ ਇਹਨਾਂ ਪਰ ਰੌਲਾ ਇਹਨਾਂ ਦਾ ਇਹ ਆ, ਜਿਹੜੇ ਦੂਜੇ ਆ ਬਾਹ ਹਰੇ ਵਾਲੀਆਂ ਸਟੀਲ ਵਾਲੇ, ਇਹਦੇ ਜਰ ਲੱਗ ਜਾਂਦੀ ਹੈ,
ਆਹ ਸਟੀਲ ਵਾਲੀਆਂ। ਹਾਂਜੀ, ਗਿੱਲੇ ਹੋ ਗਏ ਨਾ ਕੱਪੜੇ।
ਕੱਪੜਿਆਂ ਤੇ ਲੱਗ ਜਾਂਦੀ ਆ।
ਉਹ ਪਲਾਸਟਿਕ ਵਾਲੀਆਂ ਕਿੰਨੀਆਂ ਇਹਦੇ ਵਿੱਚ? ਬਾਰਾਂ।
ਹੂੰ ਉਹਨਾਂ ਚ ਚੱਲ ਜਾਣਗੀਆਂ ਵੀਹ ਰੁਪਏ ਦੀਆਂ
ਨਹੀਂ, ਵੀਹ ਰੁਪਏ ਦੀਆਂ ਲੈ ਲਓ।
ਲੈ ਲਈ। ਥੋੜ੍ਹੇ ਵੱਡੀਆਂ ਚ ਲੈਣਾ ਤਾਂ ਮੋਟੀਆਂ ਚ ਲੈਣਾ ਤਾਂ ਉਹ ਲੈਣਾ, ਬਾਹਲੀਆਂ ਪਚਾਉਣਾ ਨਹੀਂ।
ਦੇਖਿਓ ਇੱਥੇ ਕੱਢਿਓ।
ਹਾਂ ਹਾਂ ਸੱਤਰਾਂ ਦੀਆਂ
ਫਿਰ ਆਹ ਹੀ ਲਓ ਕਿਰਾ, ਸਸਤੀਆਂ ਹੀ ਲੈ ਲਓ, ਸਸਤੀਆਂ ਵਾਲੀਆਂ ਟੁੱਟੀ ਜਾਂਦੀਆਂ।
ਕਿਹੜੀ
ਇੱਕ ਤਾਂ ਖੁਸ਼ਮਣੀ ਨਹੀਂ ਛੱਡਦਾ, ਉਹ ਵੈਸੇ ਖੇਡਣ ਮਾਰੇ ਹੀ ਲੈ ਜਾਂਦਾ ਲਾ ਲਾ ਕੇ।
ਉਹ ਲੱਗਦੀ ਨਹੀਂ ਸਹੀ ਆ ਵੇ, ਪਹਿਲੇ ਵਿੰਗਾਂ ਟੇਢੀਆਂ ਹੋ ਜਾਂਦੀਆਂ ਦੱਸ। ਹੂੰ ਕੀ ਇਹ ਖੜਨਗੀਆਂ ਇਹਨਾਂ ਦਾ ਨਾਂ ਲਓ।
ਚਲੋ
ਹਾਂ ਉਹ ਤਾਂ ਜ਼ਿਆਦਾ ਹੀ ਆ। ਹੂੰ
ਸਹੀ ਨਹੀਂ,
ਹੂੰ ਲੈਣਾ ਤਾਂ ਸਾਹ ਲੈ।
ਚਲ ਇਹ ਲੈ ਲਓ ਫਿਰ।
ਹਾਂ ਕੰਫਰਟੇਬਲ ਤਾਂ ਹੈਗਾ ਸੱਤਰ ਰੁਪਏ।
ਕਿੰਨੇ ਦੀ? ਸੱਤਰ ਰੁਪਏ ਦੀ ਹੈ। ਦਿਖਾਏ
ਵਧੀਆ।
ਇੱਧਰ ਕਰੋ। ਕਿੰਨੀਆਂ? ਬਾਰਾਂ।
ਹੂੰ
ਚਲੋ ਇਹ ਲੈ ਲਓ।
ਹੂੰ। ਹੋਰ ਲੈਣਾ ਚਾਹੀਦੀਆਂ, ਲੈਣ ਕੀ ਫਿਰ ਦੋ ਦਿਨਾਂ ਟੁੱਟ
ਹੈਂਗਰ ਤਾਂ ਵੈਸੇ ਆਪਣੇ ਇਹ ਤਾਂ ਹੈ, ਰਹਿਣ ਦਿੰਦੇ।
ਲੈਣਾ ਤਾਂ ਲੈ ਲਾ, ਕਹਿੰਦੀ ਨਹੀਂ ਹੈ ਨਹੀਂ ਹੈਂਗਰ ਹੈ ਨਹੀਂ, ਹੈਂਗਰ ਹੈ ਨਹੀਂ।
ਇਹ ਸਟੀਲ ਵਾਲੇ ਨਹੀਂ ਲੈਣੇ ਆਪਾਂ, ਮੈਨੂੰ ਉਹ ਨਹੀਂ, ਪਲਾਸਟਿਕ ਵਾਲੇ ਵਧੀਆ ਰਹਿੰਦੇ ਆ, ਮੈਨੂੰ ਨਹੀਂ ਪਸੰਦ ਇਹਨਾਂ 'ਚ ਤਾਂ ਕੱਪੜੇ ਹੀ ਨਹੀਂ ਸਹੀ ਲੱਗਦੇ ਸਟੀਲ ਵਾਲਿਆਂ ਦੇ ਵਿੱਚ।
ਆਹ ਲੈਣੇ। ਹੂੰ
ਆ ਇਹਦੇ ਨਾਲ ਦੇ ਆਪਣੇ ਪਹਿਲਾਂ ਵੀ ਮੈਨੂੰ ਲੱਗਦਾ। ਕੀ ਰੇਟ ਹੈ ਇਹਨਾਂ ਦਾ?
ਇੱਕ ਸੌ ਉਨੱਤੀ ਰੁਪਏ ਲੈਣੇ।
ਦੇਖ ਲੈਂਦੇ, ਲੈ ਲੈਂਦੇ।
ਲਾਉਂ ਜੇ ਵਧੀਆ ਰਹਿੰਦੇ ਫਿਰ ਸਹੀ, ਕਿੰਨੇ ਚੌੜੇ ਜਿਹੇ ਹੋਣਗੇ।
ਉਹਨਾਂ 'ਚ ਵਧੀਆ ਉਹ ਟੰਗੇ ਜਾਂਦੇ ਕੱਪੜੇ, ਤੇ ਆਹ ਜਿਹੜੇ ਸਟੀਲ ਵਾਲੇ ਇਹਨਾਂ ਦੇ ਵਿੱਚ ਤਾਂ ਕੱਪੜੇ ਨਹੀਂ ਟੰਗਦੇ ਸਹੀ, ਸ਼ਰਟਾਂ ਲੱਗਦੀਆਂ ਹੀ ਨਹੀਂ।
ਸਮਾਨ ਆਪਾਂ ਉੱਥੇ ਰੱਖੇ ਆ ਉੱਪਰ ਹੀ ਕੱਢ ਕੇ।
ਹਾਂਜੀ, ਚਲੋ ਫਿਰ ਚੱਲਦੇ ਹਾਂ।
ਆ ਜਾ। ਉਹ ਤੈਨੂੰ ਵੀ ਚੱਕਣਾ ਪੈਣਾ ਭਾਈ। ਹੂੰ।
ਚੱਕ ਲੈਣੀ ਮੈਂ ਵੀ, ਕੋਈ ਗੱਲ ਨਹੀਂ।
ਉਹ ਤੂੰ ਪਾ ਲੈਣੀ।
ਬੜਾ ਵੱਡਾ ਹੁਣ, ਛੋਟੇ ਨਹੀਂ ਗੇ ਪੈਕੇਟ, ਬੜਾ ਵੱਡਾ ਇਹ।
ਸੌ ਰੁਪਏ ਨੜਿਨਵੇਂ।
ਨੜਿਨਵੇਂ।
ਆਹ ਨਹੀਂ ਰਲੇ।
ਚਲੋ ਜੀ, ਆਪਣੀ ਹੋ ਗਈ ਸ਼ਾਪਿੰਗ ਅੱਜ ਵਿਸ਼ਾਲ ਮਾਲ 'ਚ ਤੇ ਆਪਾਂ ਘਰ ਨੂੰ ਚੱਲੇ ਹੁਣ। ਖਰੀਦ ਲਿਆ ਜਿਹੜਾ ਜ਼ਰੂਰੀ ਜ਼ਰੂਰੀ ਦਾ ਸਮਾਨ ਸੀਗਾ ਤੇ ਚੱਲਦੇ ਹਾਂ ਹੁਣ ਘਰੇ। ਹਾਂਜੀ, ਤੇ ਆਪਾਂ ਆਹ ਲੈ ਆਂਦੀ ਸ਼ਾਪਿੰਗ ਕਰਕੇ, ਆਹ ਵਾਲੀਆਂ ਲੈ ਆਂਦੀਆਂ, ਇਹ ਕੰਚ ਦੀਆਂ ਐ ਆਹ ਵਾਲੀਆਂ, ਉੱਥੇ ਵੀ ਦਿਖਾਈਆਂ ਸੀ ਤੁਹਾਨੂੰ। ਤੇ ਆਹ ਵੀ ਲੈ ਆਂਦੀਆਂ ਦੋ ਡੱਬੀਆਂ, ਆਹ ਬੱਚਿਆਂ ਦੇ ਸਨੈਕ ਵਗੈਰਾ ਪੈ ਪਾ ਕੇ ਭੇਜ ਦੇਈਦਾ। ਵਧੀਆ ਇਹ ਟਾਈਟ ਆ, ਢੱਕਣ ਵਧੀਆ ਇਹਨਾਂ ਦੇ। ਪੇਸਟ ਲੈ ਆਂਦੀ ਇੱਕ, ਆਹ ਲੈ ਆਂਦੇ, ਆਹ ਵਾਲੇ ਲੈ ਆਂਦੇ ਆਪਾਂ। ਸੱਤਰ ਸੱਤਰ ਰੁਪਏ ਦੇ ਪੈ ਗਏ ਇਹ ਵਾਲੇ। ਆਹ ਲੈ ਆਂਦਾ ਭੁਜੀਏ ਦਾ ਪੈਕੇਟ। ਇੰਨੀ ਕੁ ਸ਼ਾਪਿੰਗ ਕੀਤੀ ਹੈ। ਇਹਦੇ ਨਾਲ ਵੀ ਥੋੜ੍ਹੇ ਥੋੜ੍ਹੇ ਨਾਲ ਕਿੰਨੇ ਹੀ ਪੈਸੇ ਲੱਗ ਜਾਂਦੇ ਨਿੱਕੇ ਨਿੱਕੇ। ਕਹਿ ਦੇਈਦਾ ਚਲੋ ਆਹ ਲੈ ਲਈਏ, ਉਹ ਲੈ ਲਈਏ, ਤੇ ਪਰ ਬਾਅਦ 'ਚ ਜਦੋਂ ਬਿੱਲ ਕਰਾਈਦਾ ਉਦੋਂ ਪਤਾ ਲੱਗਦਾ ਵੀ ਪੈਸੇ ਕਾਫੀ ਬਣ ਗਏ। ਵੈਸੇ ਇਹ ਹੋ ਜਾਂਦਾ ਕਿ ਮਾਲ ਦੇ ਵਿੱਚ ਜਾ ਕੇ ਨਾ ਆਪਾਂ ਨੂੰ ਇੱਦਾਂ ਨਹੀਂ ਹੁੰਦਾ ਕਿ ਆਪਾਂ ਉਹ ਕਰ ਲਈਏ ਵੀ ਆਪਾਂ ਨੂੰ ਚੀਜ਼ ਲੱਭਣੀ ਪਊਗੀ, ਸਾਰਾ ਕੁਝ ਮਿਲ ਜਾਂਦਾ। ਆਹ ਤਾਂ ਯਾਦ ਵੀ ਨਹੀਂ ਸੀ, ਨਾ ਆਹ ਵਾਲਾ ਨਾ ਆਹ ਵਾਲਾ। ਜਦੋਂ ਕੱਪੜੇ ਸੁੱਕਣੇ ਪਾਉਣੇ ਹੁੰਦੇ ਸੀ ਉਦੋਂ ਯਾਦ ਆਉਂਦੇ ਸੀ ਵੀ ਹਾਏ ਕਲਿੱਪ ਹੈ ਨਹੀਂ ਗੇ, ਤੇ ਉਹ ਲੈ ਆਂਦੇ ਉੱਥੇ ਮਿਲ ਕੇ ਤੇ ਚਲੋ ਲੈ ਆਏ ਤੇ ਵਧੀਆ ਹੋ ਗਿਆ। ਦੁਕਾਨਾਂ ਤੇ ਜਾ ਕੇ ਕਿੱਥੇ ਮਿਲਦਾ ਇਹੋ ਜਿਹਾ ਸਮਾਨ, ਕਦੇ ਉੱਧਰ ਜਾਓ ਕਦੇ ਉੱਧਰ ਜਾਓ, ਇੰਨਾ ਟਾਈਮ ਹੀ ਨਹੀਂ ਹੁੰਦਾ। ਤੇ ਇੱਕ ਆਹ ਲੈ ਆਂਦਾ, ਕੀ ਬੋਲਦੇ ਇਹਨੂੰ, ਮਿਕਸਰ, ਮਿਕਸ ਕਰਨ ਵਾਸਤੇ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਓਕੇ ਜੀ, ਬਾਏ, ਧੰਨਵਾਦ।